ਪਿੱਛੇ ਜਿਹੇ ਮੈਂ ਗੱਲ ਸੁਣਦਾ ਸੀਗਾ ਵੀ ਇੱਕ ਬਾਣੀਏ ਦੇ ਘਰ ਕੋਈ ਬੱਚਾ ਜੰਮ ਪਵੇ ਨਾ, ਜਾਂ ਲਾਲੇ ਦੇ ਘਰ ਕੋਈ ਬੱਚਾ ਜੰਮ ਪਵੇ, ਤੇ ਇੱਕ ਦੁਕਾਨ ਹੋਰ ਖੁੱਲ੍ਹ ਜਾਂਦੀ ਹੈ। ਤੇ ਇੱਕ ਜ਼ਿਮੀਂਦਾਰ ਦੇ ਘਰ ਕੋਈ ਬੱਚਾ ਜੰਮ ਜਾਵੇ ਨਾ, ਤੇ ਜ਼ਮੀਨ ਵੰਡੀ ਜਾਂਦੀ ਹੈ। ਇਹ ਸਾਡੀ ਤਰਾਸਦੀ ਆ ਵੀ ਜੇ ਕਿਤੇ ਬਾਣੀਏ ਤੇ ਲਾਲੇ ਦੇ ਘਰ ਬੱਚਾ ਜੰਮ ਪਵੇ, ਸਮਝ ਲਓ ਇੱਕ ਦੁਕਾਨ ਹੋਰ ਖੁੱਲ੍ਹ ਗਈ। ਉਹ ਪਹਿਲਾਂ ਹੀ ਉਹਦੇ ਜੰਮਦੇ ਉਹਦੇ ਨਾਂ ਤੇ ਇੱਕ ਪਲਾਟ ਲੈ ਕੇ ਰੱਖ ਲੈਂਦਾ ਵੀ ਆਹ ਦੁਕਾਨ ਇਹਦੀ ਆ। ਤੇ ਸਾਡੇ ਘਰ ਜਦੋਂ ਕੋਈ ਨਿਆਣਾ ਜੰਮ ਪਵੇ, ਪਤਾ ਲੱਗਦਾ 20 ਕਿੱਲੇ ਪੈਲੀ ਲੈ 10 ਗਈ, ਜ਼ਮੀਨ ਬਣਨੀ ਤੇ ਕੀ। ਇਹ ਸਾਡੀ ਤਰਾਸਦੀ ਆ। ਅਸੀਂ ਲੋਕ ਇਦਾਂ ਦੀ ਸੋਚਦੇ ਆ, ਹਨਾ। ਕੋਈ ਇੱਕ ਮਾਰਵਾੜੀ ਬੰਦਾ ਜਦੋਂ ਉਹਦੀ ਸਕੂਟਰ ਲੈਣ ਦੀ ਹੈਸੀਅਤ ਹੁੰਦੀ ਹੈ ਨਾ, ਸੌਰੀ, ਮਰਸੀਡੀਜ਼ ਲੈਣ ਦੀ ਹੈਸੀਅਤ ਹੁੰਦੀ ਆ, ਉਦੋਂ ਮਰੂਤੀ ਕਾਰ ਲੈਂਦਾ ਵੀ ਮੈਂ ਮਰਸੀਡੀਜ਼ ਦਾ ਇੰਨਾ ਸੇਵਿੰਗ ਮੇਰੇ ਕੋਲ ਪਈ ਕਿ ਮੈਂ ਮਰਸੀਡੀਜ਼ ਲੈ ਸਕਾਂ। ਉਹ ਕਹਿੰਦਾ ਲੈ ਸਕਦਾ ਪਰ ਮੈਂ ਮਰੂਤੀ ਲੈ ਲੈਂਦਾ ਕੋਈ। ਸਾਡੇ ਵਾਲੇ ਦੇ ਸਕੂਟਰ ਦੀ ਹੈਸੀਅਤ ਹੁੰਦੀ, ਉਹ ਕਹਿੰਦਾ ਵੀ ਕਿਤੇ ਹੋਂਡਾ ਸਿਟੀ ਮਿਲ ਜਾਵੇ, ਸਵਾਦ ਆ ਜਾਏ। ਸੋ ਸਾਡੀ ਇਹ ਪ੍ਰੋਬਲਮ ਹੈ, ਅਸੀਂ ਫੁਕਰੇ ਜ਼ਿਆਦਾ।
ਇਹ ਤਾਂ ਹੈ।
ਕਈਆਂ ਨੂੰ ਪ੍ਰੋਬਲਮ ਹੋਊਗੀ ਗੱਲ ਸੁਣ ਕੇ, ਪਰ ਜਿਹੜੀ ਸੱਚਾਈ ਹੈ, ਸੱਚ ਤੇ ਸੱਚ ਹੀ ਆ। ਪਿੱਛੇ ਜਿਹੇ ਮੈਂ ਗੱਲ ਸੁਣਦਾ ਸੀਗਾ ਵੀ ਇੱਕ ਬਾਣੀਏ ਦੇ ਘਰ ਕੋਈ ਬੱਚਾ ਜੰਮ ਪਵੇ ਨਾ, ਜਾਂ ਲਾਲੇ ਦੇ ਘਰ ਕੋਈ ਬੱਚਾ ਜੰਮ ਪਵੇ, ਤੇ ਇੱਕ ਦੁਕਾਨ ਹੋਰ ਖੁੱਲ੍ਹ ਜਾਂਦੀ ਹੈ। ਤੇ ਇੱਕ ਜ਼ਿਮੀਂਦਾਰ ਦੇ ਘਰ ਕੋਈ ਬੱਚਾ ਜੰਮ ਜਾਵੇ ਨਾ, ਤੇ ਜ਼ਮੀਨ ਵੰਡੀ ਜਾਂਦੀ ਹੈ। ਇਹ ਸਾਡੀ ਤਰਾਸਦੀ ਆ ਵੀ ਜੇ ਕਿਤੇ ਬਾਣੀਏ ਤੇ ਲਾਲੇ ਦੇ ਘਰ ਬੱਚਾ ਜੰਮ ਪਵੇ, ਸਮਝ ਲਓ ਇੱਕ ਦੁਕਾਨ ਹੋਰ ਖੁੱਲ੍ਹ ਗਈ। ਉਹ ਪਹਿਲਾਂ ਹੀ ਉਹਦੇ ਜੰਮਦੇ ਉਹਦੇ ਨਾਂ ਤੇ ਇੱਕ ਪਲਾਟ ਲੈ ਕੇ ਰੱਖ ਲੈਂਦਾ ਵੀ ਆਹ ਦੁਕਾਨ ਇਹਦੀ ਆ। ਤੇ ਸਾਡੇ ਘਰ ਜਦੋਂ ਕੋਈ ਨਿਆਣਾ ਜੰਮ ਪਵੇ, ਪਤਾ ਲੱਗਦਾ 20 ਕਿੱਲੇ ਪੈਲੀ ਲੈ 10 ਗਈ, ਜ਼ਮੀਨ ਬਣਨੀ ਤੇ ਕੀ। ਇਹ ਸਾਡੀ ਤਰਾਸਦੀ ਆ। ਅਸੀਂ ਲੋਕ ਇਦਾਂ ਦੀ ਸੋਚਦੇ ਆ, ਹਨਾ। ਕੋਈ ਇੱਕ ਮਾਰਵਾੜੀ ਬੰਦਾ ਜਦੋਂ ਉਹਦੀ ਸਕੂਟਰ ਲੈਣ ਦੀ ਹੈਸੀਅਤ ਹੁੰਦੀ ਹੈ ਨਾ, ਸੌਰੀ, ਮਰਸੀਡੀਜ਼ ਲੈਣ ਦੀ ਹੈਸੀਅਤ ਹੁੰਦੀ ਆ, ਉਦੋਂ ਮਰੂਤੀ ਕਾਰ ਲੈਂਦਾ ਵੀ ਮੈਂ ਮਰਸੀਡੀਜ਼ ਦਾ ਇੰਨਾ ਸੇਵਿੰਗ ਮੇਰੇ ਕੋਲ ਪਈ ਕਿ ਮੈਂ ਮਰਸੀਡੀਜ਼ ਲੈ ਸਕਾਂ। ਉਹ ਕਹਿੰਦਾ ਲੈ ਸਕਦਾ ਪਰ ਮੈਂ ਮਰੂਤੀ ਲੈ ਲੈਂਦਾ ਕੋਈ। ਸਾਡੇ ਵਾਲੇ ਦੇ ਸਕੂਟਰ ਦੀ ਹੈਸੀਅਤ ਹੁੰਦੀ, ਉਹ ਕਹਿੰਦਾ ਵੀ ਕਿਤੇ ਹੋਂਡਾ ਸਿਟੀ ਮਿਲ ਜਾਵੇ, ਸਵਾਦ ਆ ਜਾਏ। ਸੋ ਸਾਡੀ ਇਹ ਪ੍ਰੋਬਲਮ ਹੈ, ਅਸੀਂ ਫੁਕਰੇ ਜ਼ਿਆਦਾ।
ਇਹ ਤਾਂ ਹੈ।
ਕਈਆਂ ਨੂੰ ਪ੍ਰੋਬਲਮ ਹੋਊਗੀ ਗੱਲ ਸੁਣ ਕੇ, ਪਰ ਜਿਹੜੀ ਸੱਚਾਈ ਹੈ, ਸੱਚ ਤੇ ਸੱਚ ਹੀ ਆ। ਪਿੱਛੇ ਜਿਹੇ ਮੈਂ ਗੱਲ ਸੁਣਦਾ ਸੀਗਾ ਵੀ ਇੱਕ ਬਾਣੀਏ ਦੇ ਘਰ ਕੋਈ ਬੱਚਾ ਜੰਮ ਪਵੇ ਨਾ, ਜਾਂ ਲਾਲੇ ਦੇ ਘਰ ਕੋਈ ਬੱਚਾ ਜੰਮ ਪਵੇ, ਤੇ ਇੱਕ ਦੁਕਾਨ ਹੋਰ ਖੁੱਲ੍ਹ ਜਾਂਦੀ ਹੈ। ਤੇ ਇੱਕ ਜ਼ਿਮੀਂਦਾਰ ਦੇ ਘਰ ਕੋਈ ਬੱਚਾ ਜੰਮ ਜਾਵੇ ਨਾ, ਤੇ ਜ਼ਮੀਨ ਵੰਡੀ ਜਾਂਦੀ ਹੈ। ਇਹ ਸਾਡੀ ਤਰਾਸਦੀ ਆ ਵੀ ਜੇ ਕਿਤੇ ਬਾਣੀਏ ਤੇ ਲਾਲੇ ਦੇ ਘਰ ਬੱਚਾ ਜੰਮ ਪਵੇ, ਸਮਝ ਲਓ ਇੱਕ ਦੁਕਾਨ ਹੋਰ ਖੁੱਲ੍ਹ ਗਈ। ਉਹ ਪਹਿਲਾਂ ਹੀ ਉਹਦੇ ਜੰਮਦੇ ਉਹਦੇ ਨਾਂ ਤੇ ਇੱਕ ਪਲਾਟ ਲੈ ਕੇ ਰੱਖ ਲੈਂਦਾ ਵੀ ਆਹ ਦੁਕਾਨ ਇਹਦੀ ਆ। ਤੇ ਸਾਡੇ ਘਰ ਜਦੋਂ ਕੋਈ ਨਿਆਣਾ ਜੰਮ ਪਵੇ, ਪਤਾ ਲੱਗਦਾ 20 ਕਿੱਲੇ ਪੈਲੀ ਲੈ 10 ਗਈ, ਜ਼ਮੀਨ ਬਣਨੀ ਤੇ ਕੀ। ਇਹ ਸਾਡੀ ਤਰਾਸਦੀ ਆ। ਅਸੀਂ ਲੋਕ ਇਦਾਂ ਦੀ ਸੋਚਦੇ ਆ, ਹਨਾ। ਕੋਈ ਇੱਕ ਮਾਰਵਾੜੀ ਬੰਦਾ ਜਦੋਂ ਉਹਦੀ ਸਕੂਟਰ ਲੈਣ ਦੀ ਹੈਸੀਅਤ ਹੁੰਦੀ ਹੈ ਨਾ, ਸੌਰੀ, ਮਰਸੀਡੀਜ਼ ਲੈਣ ਦੀ ਹੈਸੀਅਤ ਹੁੰਦੀ ਆ, ਉਦੋਂ ਮਰੂਤੀ ਕਾਰ ਲੈਂਦਾ ਵੀ ਮੈਂ ਮਰਸੀਡੀਜ਼ ਦਾ ਇੰਨਾ ਸੇਵਿੰਗ ਮੇਰੇ ਕੋਲ ਪਈ ਕਿ ਮੈਂ ਮਰਸੀਡੀਜ਼ ਲੈ ਸਕਾਂ। ਤੇ ਉਹ ਕਹਿੰਦਾ ਲੈ ਸਕਦਾ, ਪਰ ਮੈਂ ਮਰੂਤੀ ਲੈ ਲੈਂਦਾ ਕੋਈ। ਸਾਡੇ ਵਾਲੇ ਦੇ ਸਕੂਟਰ ਦੀ ਹੈਸੀਅਤ ਹੁੰਦੀ, ਉਹ ਕਹਿੰਦਾ ਵੀ ਕਿਤੇ ਹੋਂਡਾ ਸਿਟੀ ਮਿਲ ਜਾਵੇ, ਸਵਾਦ ਆ ਜਾਏ। ਸੋ ਸਾਡੀ ਇਹ ਪ੍ਰੋਬਲਮ ਹੈ, ਅਸੀਂ ਫੁਕਰੇ ਜ਼ਿਆਦਾ।
ਇਹ ਤਾਂ ਹੈ।
ਕਈਆਂ ਨੂੰ ਪ੍ਰੋਬਲਮ ਹੋਊਗੀ ਗੱਲ ਸੁਣ ਕੇ, ਪਰ ਜਿਹੜੀ ਸੱਚਾਈ ਹੈ, ਸੱਚ ਤੇ ਸੱਚ ਹੀ ਆ, ਹੈਨਾ? ਹਾਂਜੀ।